ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਮਨਾਲੀ ਤੋਂ, ਜਿੱਥੇ ਮਨਾਲੀ ਸੋਲਾਂਗ ਨਾਲਾ ਰੋਡ ਤੇ ਨਹਿਰਾ ਕੁੰਡ ਕੋਲ ਇੱਕ ਵੱਡਾ ਐਵਲਾਂਚ ਹੋਇਆ ਹੈ। ਜੀ ਹਾਂ, ਐਵਲਾਂਚ ਕਾਰਨ ਹਜ਼ਾਰਾਂ ਟਨ ਬਰਫ਼ ਗੱਡੀਆਂ ਤੇ ਆ ਡਿੱਗੀ ਹੈ, ਜਿਸ ਕਾਰਨ ਕਰੀਬ ਪੰਜ ਗੱਡੀਆਂ ਬਰਫ਼ ਦੇ ਥੱਲੇ ਦਬ ਗਈਆਂ ਨੇ। ਹਾਲਾਂਕਿ ਇਸ ਦੌਰਾਨ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਪਹਾੜੀ ਤੋਂ ਅਚਾਨਕ ਬਰਫ਼ ਦੇ ਤੋਦੇ ਡਿੱਗਣ ਕਾਰਨ ਵਾਹਨ ਉਸ ਦੇ ਥੱਲੇ ਆ ਗਏ। ਇਹ ਵਾਹਨ ਸੜਕ ਦੇ ਕਿਨਾਰੇ ਖੜੇ ਸੀ, ਜਿਸ ਕਾਰਨ ਕਈ ਗੱਡੀਆਂ ਸੜਕ ਤੋਂ ਥੱਲੇ ਲਟਕਦੀਆਂ ਵੀ ਨਜ਼ਰ ਆਈਆਂ। ਉਧਰ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਅਤੇ ਸਥਾਨਕ ਲੋਕਾਂ ਦੀ ਮਦਦ ਨਾਲ ਵਾਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ।
ये साइड वाला उज्जन भी है नहीं। ग्लेशियर आते हुए आदमी थी थी।
ये ग्लेशियर आ गया यहाँ से। ये गाड़ियाँ, चार पांच गाड़ियाँ डैमेज हो गई। हो सकता है यहाँ गाड़ी ना हो, बस यहाँ पर गाड़ी ना हो।
ਤੇ ਖੁਸ਼ਕਿਸਮਤੀ ਰਹੀ ਕਿ ਗੱਡੀਆਂ ਵਿੱਚ ਕੋਈ ਵੀ ਵਿਅਕਤੀ ਮੌਜੂਦ ਨਹੀਂ ਸੀ। ਅਜਿਹੇ 'ਚ ਅਜੇ ਤੱਕ ਕਿਸੇ ਵੀ ਜਾਨੀ ਨੁਕਸਾਨ ਦੀ ਸੂਚਨਾ ਨਹੀਂ ਮਿਲੀ ਹੈ। ਦੱਸ ਦਈਏ ਕਿ ਸੜਕ ਕਿਨਾਰੇ ਵਾਹਨ ਖੜੇ ਕੀਤੇ ਗਏ ਸਨ। ਉਸੇ ਸਮੇਂ ਪਹਾੜੀ ਤੇ ਅਚਾਨਕ ਬਰਫ਼ ਦਾ ਤੂਫਾਨ ਆ ਗਿਆ। ਫਿਲਹਾਲ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਅਤੇ ਸਥਾਨਕ ਲੋਕਾਂ ਦੀ ਮਦਦ ਨਾਲ ਵਾਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ।
ये ग्लेशियर आ गया यहाँ से। ये गाड़ियाँ, चार पांच गाड़ियाँ डैमेज हो गई। हो सकता है यहाँ गाड़ी ना हो, बस यहाँ पर।
ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਵਿੱਚ ਪਿਛਲੇ 24 ਘੰਟਿਆਂ ਦੌਰਾਨ ਮੀਂਹ ਅਤੇ ਬਰਫ਼ਬਾਰੀ ਦਾ ਦੌਰ ਲਗਾਤਾਰ ਜਾਰੀ ਹੈ। ਲਗਾਤਾਰ ਹੋ ਰਹੀ ਬਰਫ਼ਬਾਰੀ ਕਾਰਨ ਪਹਾੜਾਂ ਤੇ ਵੱਡੀ ਮਾਤਰਾ 'ਚ ਬਰਫ਼ ਜਮ੍ਹਾਂ ਹੋ ਗਈ ਹੈ। ਮਨਾਲੀ ਅਤੇ ਆਸ-ਪਾਸ ਦੇ ਇਲਾਕਿਆਂ 'ਚ ਹੁਣ ਤੱਕ ਕਰੀਬ 1 ਤੋਂ 1.5 ਫੁੱਟ ਬਰਫ਼ ਰਿਕਾਰਡ ਕੀਤੀ ਗਈ ਹੈ। ਇਸ ਦੇ ਨਾਲ ਹੀ ਬਰਫ਼ਬਾਰੀ ਕਾਰਨ ਪੰਜ ਵਾਹਨ ਬਰਫ਼ ਹੇਠ ਦੱਬੇ ਗਏ ਨੇ। ਇਹ ਉਸ ਸਮੇਂ ਹੋਇਆ ਜਦੋਂ ਸੋਲਾਂਗ ਨਾਲਾ ਰੋਡ ਕੋਲ ਅਚਾਨਕ ਬਰਫ਼ ਦਾ ਪਹਾੜ ਟੁੱਟ ਕੇ ਹੇਠਾਂ ਆ ਡਿੱਗਿਆ। ਹਾਲਾਂਕਿ ਇਸ ਦੌਰਾਨ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਸੂਚਨਾ ਨਹੀਂ ਮਿਲੀ ਹੈ। ਇਹ ਵੀ ਦੱਸ ਦਈਏ ਕਿ ਬਰਫ਼ਬਾਰੀ ਦੇ ਇਸ ਦੌਰ 'ਚ ਵੱਡੀ ਗਿਣਤੀ 'ਚ ਸੈਲਾਨੀ ਮਨਾਲੀ ਘੁੰਮਣ ਜਾ ਰਹੇ ਨੇ, ਜਿਸ ਕਾਰਨ ਪ੍ਰਸ਼ਾਸਨ ਹੋਰ ਵੀ ਚੌਕਸ ਹੋ ਗਿਆ ਹੈ ਅਤੇ ਸੈਲਾਨੀਆਂ ਨੂੰ ਫਿਲਹਾਲ ਹੋਟਲਾਂ ਅਤੇ ਘਰਾਂ ਦੇ ਅੰਦਰ ਰਹਿਣ ਦੀ ਹਦਾਇਤ ਜਾਰੀ ਕੀਤੀ ਗਈ ਹੈ। ਪਰ ਇਸ ਵਿਚਾਲੇ ਜੋ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਉਹ ਇਹ ਹੈ ਕਿ ਮਨਾਲੀ ਦੇ ਸੋਲਾਂਗ ਨਾਲਾ ਰੋਡ ਤੇ ਨਹਿਰਾ ਕੁੰਡ ਕੋਲ ਇੱਕ ਬਰਫ਼ ਦਾ ਤੂਫਾਨ ਆਇਆ ਹੈ, ਜਿਸ ਕਾਰਨ ਕਈ ਗੱਡੀਆਂ ਸੜਕ ਕਿਨਾਰੇ ਖੜੀਆਂ ਸੀ ਅਤੇ ਉਸੇ ਸਮੇਂ ਪਹਾੜੀ ਤੋਂ ਅਚਾਨਕ ਬਰਫ਼ ਦਾ ਤੂਫਾਨ ਆ ਗਿਆ, ਜਿਸ ਕਾਰਨ ਕਰੀਬ ਪੰਜ ਗੱਡੀਆਂ ਬਰਫ਼ ਦੇ ਥੱਲੇ ਦਬ ਗਈਆਂ। Bureau report, Central Punjab TV.